ਮੇਰਾ ਨਾਮ ਮਨਜੀਤ ਸਿੰਘ ਹੈ ਮੇਰਾ ਜੀਜਾ ਜੀ ਆਜੇ ਤੁਸੀਂ ਇਹ ਚਾਰ ਜਣੇ ਨਾਉਣ ਆਏ ਸੀ ਬੱਦੋਵਾਲ ਦੇ ਤਿੰਨੇ ਜਣੇ ਬੱਦੋਵਾਲ ਦੇ ਤੇ ਇੱਕ ਇਹ ਜਿਹੜਾ ਬੜਵਾਲ ਦਾ ਤੇ ਇਹ ਨਾਉਣ ਆਏ ਉਸ ਉਹਨੇ ਮਤਲਬ ਛਾਲ ਮਾਰ ਦਿੱਤੀ ਇਹਦੇ ਵਿੱਚ ਨਹਿਰ ਦੇ ਵਿੱਚ ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਸੀ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਮਤਲਬ ਉਹਨੂੰ ਸਜ ਨੇ ਛਾਲ ਮਾਰ ਦਿੱਤੀ ਨਹਿਰ ਚ ਤੇ ਉਹ ਬਾਹਰ ਨਹੀਂ ਆਇਆ ਤੇ ਸਾਨੂੰ ਲੱਭ ਨਹੀਂ ਰਿਹਾ ਫਿਰ ਇਹ ਇਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ ਫਿਰ ਇਹ ਪ੍ਰਸ਼ਾਸਨ ਕੋਲ ਮੰਗ ਕੀਤੀ ਵੀ ਮਤਲਬ ਮੁਲਾਜ਼ਮ ਸੱਦੇ ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲਭਾਈ ਜਾਵੇ ਤੇ ਉਹਨਾਂ ਵੀ ਮਾੜੀ ਮੋਟੀ ਕਾਰਵਾਈ ਪਾ ਕੇ ਤੇ ਆਪਣਾ ਨੈਰੀ ਵਿਭਾਗ ਕੋ ਗਏ ਤੁਸੀਂ ਨੈਰੀ ਵਿਭਾਗ ਕੋ ਗਏ ਹੀ ਉਹਨਾਂ ਨੂੰ ਕਿਹਾ ਸੀ ਵੀ ਮਤਲਬ ਵੀ ਨੈਰ ਘੱਟ ਕੀਤੀ ਜਾਵੇ ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਜਿਨੀ ਵੀ ਨੈਰ ਘੱਟ ਕਰਕੇ ਵੀ ਸਾਡਾ ਮਤਲਬ ਜਿਹੜੀ ਬੋਡੀ ਉਹਦੀ ਲੱਭ ਸਕੇ ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਵੀ ਮਤਲਬ ਤਾਂ ਨੂੰ ਬੋਡੀ ਉਹਦੀ ਮਿਲ ਜੇ ਇਹ ਆ ਵੀ ਪ੍ਰਸ਼ਾਸਨ ਦੀ ਮਦਦ ਨਾਲ ਸਾਨੂੰ ਉਹਦੀ ਬੋਡੀ ਮਿਲ ਜੇ ਮੇਰਾ ਭਤੀ ਆ ਜੀ ਭੱਲੇ ਭਾਜੀ ਇਸ ਤਰ੍ਹਾਂ ਇਹਨਾਂ ਦੇ ਕਹਿਣ ਦੇ ਮੁਤਾਬਕ ਆ ਤੇ ਪੀ ਨਾਹਣ ਆਏ ਆ ਤਿੰਨ ਜਾਨੇ ਹੀ ਮੰਨ ਲਓ ਤਿੰਨ ਜਾਨੇ ਹੋ ਰਹੇ ਚੌਥਾ ਉਹ ਆਪ ਹੀ ਤਿੰਨ ਨਾਹਣ ਆਏ ਹੀ ਤੇ ਨਾਹਣ ਦੇ ਵਿੱਚ ਮੰਨ ਲਓ ਕਹਿੰਦੇ ਵੀ ਉਹਨੇ ਉਹਨੇ ਛਾਲ ਮਾਰਤੀ ਆ ਨਾਹਣ ਗਿਆ ਆ ਤੇ ਬਾਅਦ ਚ ਉਹਨਾਂ ਨੇ ਰੋਲਾ ਰੋਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ ਬੰਦਾ ਡੁੱਬ ਗਿਆ ਨਹੀਂ ਲੱਭਾ ਉਸੇ ਵੇਲੇ ਕਿਤੇ ਥਾਂ ਬਹਿ ਗਿਆ ਤੇ ਬਾਅਦ ਚ ਉਹ ਕੱਲ ਦੇ ਡੇ ਲੱਭਣ ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮਗਾਰੇ ਵੇਖੋ ਘੰਟੇ ਕਿਤੇ ਆ ਜਾਂਦੇ ਆ ਉਹ ਉਹਨਾਂ ਨੇ ਤਸੱਲੀ ਦਿੱਤੀ ਆ ਅੱਜ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਆਪਾਂ ਕਿਤੇ ਨਾਉਣ ਬਾਤ ਤੇ ਮਾਰ ਮਾਰਤੀ ਤੇ ਇਹ ਤਿੰਨ ਚਾਰ ਦੋਸਤ ਹੋਰ ਹੀ ਨਾਲ ਉਹਨਾਂ ਬਾਅਦ ਚ ਰੋਲਾ ਪਿਆ ਤੋਂ ਬਾਹਰ ਨਹੀਂ ਆਇਆ ਤੋਂ ਘੰਟੇ ਆਜੇ ਅੱਜ ਹੀ ਟੁੱਟ ਗਿਆ ਤੇ ਉਹ ਕੱਲ੍ਹ ਦਾ ਹੀ ਲੱਭਣ ਦੇ ਆ ਪਰ ਅੱਜ ਤੱਕ ਲੱਭਣ ਦੀ ਹਰ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਨੂੰ ਛੇਤੀ ਛੇਤੀ ਉਹ ਬਡੀ ਜਿਹੜੀ ਮੰਦੀ ਨੇ ਚੁੱਕੀ ਸਿਣੀ ਸਾਡੇ ਨਾਲ ਹੈ ਸਾਡੀ ਮਤ ਕਰ ਰਿਹਾ ਤੇ ਗੋਤਾਖੋਰ ਵੀ ਸਾਡੇ ਜਿਹੜਿਆਂ ਭਾਈ ਸਾਹਿਬ ਨੇ ਦੱਸਿਆ ਵੀ ਆ ਰਹੇ ਨੇ ਤੇ ਜਲਦੀ ਜਲਦੀ ਜਿਹੜਾ ਕੰਮ ਜਾ ਹੋ ਸਕੇ ਸਾਨੂੰ ਬਾਡੀ ਨੇ ਸਾਜਨ ਮਸੀਤ ਤੇ ਇਹਦੇ ਨਾਲ ਤਿੰਨ ਜਾਨੇ ਹੋਰ ਸੀਗੇ ਇਹਦੇ ਦੋਸਤ ਸੀਗੇ ਜਾਂ ਕਿਦਾਂ ਚੀਕੇ ਇਹ ਨਾਰੇ ਸੀ ਫਤਨ ਕੇਤੀ ਕਿਤੇ ਇਹ ਜਦੋਂ ਵਿੱਚ ਨੌਂਦਿਆਂ ਨੌਂਦਿਆਂ ਇਹ ਸਲਿੱਪ ਹੋਣ ਕਰਕੇ ਇਹਨੇ ਬਾਵਾ ਬੂਆ ਮਾਰੀਆਂ ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਵਾ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ ਉਹਦਾ ਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੱਕ ਜੇ ਡੈੱਡ ਬਾਡੀ ਜਿੱਦੋਂ ਮਿਲਦੀ ਆ ਉਦੋਂ ਜੋ ਬੰਦੀ ਆ ਕਾਰਵਾਈ ਉਹ ਕੀਤੀ ਜਾਵੇਗੀ ਆਪਣੀ ਭਾਗਿਆਂ ਅਸੀਂ ਵੀ ਆਪਣੇ ਨੰਬਰ ਦਿੱਤੇ ਆ ਗਾੜੀ ਸਾਰਿਆਂ ਨੂੰ ਕਿ ਜੇ ਕਿਤੇ ਡੈੱਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ ਉਹ ਸਾਨੂੰ ਪੁਲਿਸ ਨੂੰ ਇਲਾਹ ਦੇਣ ਗੋਤਾਖੋਰਾ ਦਾ ਪੁੱਤਰ ਬੰਦਾ ਗੋਤਾਖੋਰਾ ਦਾ ਮੜੇ ਸਿਵਲ ਪ੍ਰਸ਼ਾਸਨ ਦਾ ਆ ਉਹ ਵੀ ਹੁਣ ਪਤਾ ਲੱਗਾ ਇਹਨਾਂ ਕੋ ਭਾਈ ਸਾਹਿਬ ਹੋਣਾ ਕੋ ਵੀ ਆ ਰਹੀ ਆ ਟੀਮ ਇੱਕ ਉਹ ਸਾਇਰ ਜੇ ਉਹਨਾਂ ਹੋਰ ਸਾਨੂੰ ਮਤ ਮਿਲੀ ਤਾਂ ਉਹਨਾਂ ਛੇਤੀ ਹੋ ਜਾਏ ਉਦਾਂ ਇਹ ਜਿਹੜੀ ਡੈੱਡ ਬਾਡੀ ਹੁੰਦੀ ਆ ਇਹ ਗਰਮੀਆਂ ਚ 3-4 ਦਿਨ ਲੈ ਜਾਂਦੀ ਹੈ ਪਾਣੀ ਚ ਜਦੋਂ ਫੁੱਲਦੀ ਆ ਸਾਲ ਤੇ 6-7 ਦਿਨ ਲੈ ਜਾਂਦੀ ਬਾਹਰ ਆਉਣ ਤੇ ਸਾਰੀ ਜਿਹੜੀ ਕਾਰਵਾਈ ਆ ਆਮ ਚੱਲ ਜਾਂਦੀ ਹੈ